ਪਿੰਡ ਬੱਲਾਂ ਦੇ ਲਹਿੰਦੇ ਪਾਸੇ ਕਦੇ ਜੰਗਲ ਉਜਾੜ ਸੀ ਔਰ ਇਸ ਉਜਾੜ ਦੇ ਵਿੱਚ ਧੰਨ ਧੰਨ ਸਤਿਗੁਰੂ ਪਿੱਪਲਦਾਸ ਜੀ ਮਹਾਰਾਜ, ਧੰਨ ਧੰਨ ਸਤਿਗੁਰੂ ਸਵਾਮੀ ਸਰਵਣਦਾਸ ਜੀ ਮਹਾਰਾਜ ਨਵੀਕਲੇ ਅਸਥਾਨ ਤੇ ਆ ਕੇ ਅਕਾਲ ਪੁਰਖ ਅੰਤਰਜਾਮੀ ਦਾ ਸਿਮਰਨ ਕਰਦੇ ਸਨ। ਪ੍ਰਭੂ ਬੰਦਗੀ ਦੇ ਪ੍ਰਤਾਪ ਨਾਲ ਇਹ ਅਸਥਾਨ ਅੱਜ ਡੇਰਾ ਸੱਚਖੰਡ ਬੱਲਾਂ ਨਾਮ ਦੇ ਨਾਲ ਵਿਖਿਆਤ ਹੋਇਆ ਹੈ। ਇਸ ਡੇਰੇ ਦੇ ਮਹਾਨ ਮਹਾਪੁਰਸ਼ ਧੰਨ ਧੰਨ ਸਤਿਗੁਰੂ ਬਾਬਾ ਪਿੱਪਲਦਾਸ ਜੀ ਮਹਾਰਾਜ, ਧੰਨ ਧੰਨ ਸਤਿਗੁਰੂ ਸਵਾਮੀ ਸਰਵਣਦਾਸ ਜੀ ਮਹਾਰਾਜ, ਧੰਨ ਧੰਨ ਸਤਿਗੁਰੂ ਸਵਾਮੀ ਹਰੀਦਾਸ ਜੀ ਮਹਾਰਾਜ, ਧੰਨ ਧੰਨ ਸਤਿਗੁਰੂ ਸਵਾਮੀ ਗਰੀਬਦਾਸ ਜੀ ਹੋਏ ਨੇ। ਤੇ ਇਸ ਸਮੇਂ ਸਤਿਗੁਰੂ ਸਵਾਮੀ ਨਿਰੰਜਨ ਦਾਸ ਜੀ ਮਹਾਰਾਜ ਡੇਰੇ ਦੇ ਸੰਚਾਲਕ ਹਨ, ਜਿਨ੍ਹਾਂ ਦੇ ਦਰਸ਼ਨ ਕਰਨ ਵਾਸਤੇ ਹਰ ਰੋਜ਼ ਵੱਡੀ ਗਿਣਤੀ ਵਿੱਚ ਸੰਗਤਾਂ ਆਉਂਦੀਆਂ ਹਨ ਔਰ ਬੇਅੰਤ ਸੰਗਤਾਂ ਨੂੰ ਇਸ ਦਰਬਾਰ ਵਿੱਚੋਂ ਪ੍ਰਭੂ ਭਗਤੀ ਦਾ ਮਾਰਗ ਪ੍ਰਾਪਤ ਹੋਇਆ। ਨਾਮ ਦੀਆਂ ਵਡਮੁੱਲੀਆਂ ਦਾਤਾਂ ਸੰਗਤਾਂ ਨੂੰ ਪ੍ਰਾਪਤ ਹੋਈਆਂ ਨੇ ਔਰ ਅੱਜ ਇਸ ਸਥਾਨ ਤੋਂ ਜੋ ਪਰਉਪਕਾਰੀ ਸੇਵਾਵਾਂ, ਜੋ ਪਰਉਪਕਾਰੀ ਕਾਰਜ ਹੋ ਰਹੇ ਨੇ, ਜੋ ਸ਼੍ਰੀ ਗੁਰੂ ਰਵਿਦਾਸ ਜਨਮ ਸਥਾਨ ਮੰਦਿਰ ਕਾਸ਼ੀ ਵਿਖੇ ਜੋ ਸੇਵਾਵਾਂ ਚੱਲ ਰਹੀਆਂ ਨੇ, ਸੰਤ ਸਰਵਣਦਾਸ ਚੈਰੀਟੇਬਲ ਹਸਪੀਟਲ, ਸੰਤ ਸਰਵਣਦਾਸ ਚੈਰੀਟੇਬਲ ਆਈ ਹਸਪੀਟਲ, ਸੰਤ ਸਰਵਣਦਾਸ ਮਾਡਲ ਸਕੂਲ ਏਵੰ ਸ਼੍ਰੀ ਗੁਰਦਾਸ ਮੰਦਿਰ ਹਦੀਆਬਾਦ ਫਗਵਾੜਾ, ਸ਼੍ਰੀ ਗੁਰੂ ਰਵਿਦਾਸ ਮੰਦਿਰ ਹਰਿਆਣਾ ਸਿਰਸਗੜ੍ਹ, ਸ਼੍ਰੀ ਗੁਰੂ ਰਵਿਦਾਸ ਮੰਦਿਰ ਕਾਤਰਜ ਪੂਨਾ ਮਹਾਰਾਸ਼ਟਰ ਅਤੇ ਹੋਰ ਅਸਥਾਨਾਂ ਤੇ ਇਸ ਡੇਰੇ ਵੱਲੋਂ ਮਹਾਨ ਸੇਵਾਵਾਂ ਨਿਭਾਈਆਂ ਗਈਆਂ ਹਨ ਔਰ ਸੰਗਤਾਂ ਦੀ ਸੇਵਾ ਵਿੱਚ ਡੇਰੇ ਦੇ ਮਹਾਂਪੁਰਸ਼ ਲੱਗੇ ਹੋਏ ਨੇ। ਔਰ ਇਹ ਸਾਰਾ ਕੁਝ ਦੇਖਦੇ ਹੋਏ, ਸੰਤ ਮਹਾਂਪੁਰਸ਼ਾਂ ਦੇ ਆਦਰਸ਼ ਜੀਵਨ ਨੂੰ ਦੇਖਦੇ ਹੋਏ, ਉਹਨਾਂ ਦੀ ਕਰਨੀ ਨੂੰ ਦੇਖਦੇ ਹੋਏ ਸ਼੍ਰੀ Satpal Sahlon ਸਾਹਿਬ ਜੀ ਨੇ ਲਿਖਿਆ, Ballan Di Dharti nu ਅਸੀਂ ਸੀਸ ਝੁਕਾਉਂਦੇ ਹਾਂ। ਅੱਜ ਦਿਨ ਤੇ ਰਾਤ ਸੰਗਤਾਂ ਆਉਂਦੀਆਂ ਹਨ ਜੋ ਇਸ ਸਥਾਨ ਤੇ ਆ ਕੇ ਸੱਚੇ ਪਾਤਸ਼ਾਹ ਨੂੰ ਹਾਜ਼ਰ ਨਾਜ਼ਰ ਸਮਝ ਕੇ ਸਤਿਗੁਰਾਂ ਦੇ ਚਰਨਾਂ ਵਿੱਚ ਸੀਸ ਝੁਕਾਉਂਦੀਆਂ ਹਨ ਔਰ ਇਸ ਅਸਥਾਨ ਤੇ ਆ ਕੇ ਸਭ ਦੀਆਂ ਸ਼ੁਭ ਕਾਮਨਾਵਾਂ ਪੂਰਨ ਹੁੰਦੀਆਂ ਨੇ। ਡੇਰਾ ਸੱਚਖੰਡ ਬੱਲਾਂ ਦੀ ਉਪਮਾ ਵਿੱਚ ਆਓ ਇਹ ਜੋ Sahlon ਸਾਹਿਬ ਜੀ ਹੋਣਾ ਵੱਲੋਂ ਗੀਤ ਲਿਖਿਆ ਗਿਆ ਹੈ, ਜੋ ਰਚਨਾ ਲਿਖੀ ਗਈ ਹੈ, Ballan Di Dharti nu ਅਸੀਂ ਸੀਸ ਝੁਕਾਉਂਦੇ ਹਾਂ, ਆਪਸ ਸੁਣੀਏ ਜੀ।
Ballan Di Dharti ਨੂੰ ਅਸੀਂ ਸੀਸ ਝੁਕਾਉਂਦੇ ਆਂ, Ballan Di Dharti ਨੂੰ ਅਸੀਂ ਸੀਸ ਝੁਕਾਉਂਦੇ ਆਂ। ਸੱਚਖੰਡ ਦੀ ਤੂੜੀ ਨੂੰ, ਸੱਚਖੰਡ ਦੀ ਤੂੜੀ ਨੂੰ ਚੁੱਕ ਮਸਤਕ ਲਾਉਂਦੇ ਆਂ, ਚੁੱਕ ਮਸਤਕ ਲਾਉਂਦੇ ਆਂ।
Ballan Di Dharti ਨੂੰ ਅਸੀਂ ਸੀਸ ਝੁਕਾਉਂਦੇ ਆਂ।
ਸੱਚਖੰਡ ਦੀ ਤੂੜੀ ਨੂੰ ਚੱਕ ਮਸਤਕ ਲਾਉਂਦੇ ਆਂ। ਇੱਥੇ ਵਾਸ ਸੰਤਾਂ ਦਾ ਜੋ ਸਭ ਦਾ ਸਹਾਰਾ ਨੇ, ਕਲ ਯੁੱਗ ਦੇ ਸਾਗਰ 'ਚ ਸੰਗਤ ਲਈ ਕਿਨਾਰਾ ਨੇ। ਕਲ ਯੁੱਗ ਦੇ ਸਾਗਰ 'ਚ ਸੰਗਤ ਲਈ ਕਿਨਾਰਾ ਨੇ। ਮੁਕਤੀ ਦੀ ਭਾਲ 'ਚ ਹੀ, ਮੁਕਤੀ ਦੀ ਭਾਲ 'ਚ ਹੀ ਇਸ ਦਰ ਤੇ ਆਉਂਦੇ ਹਾਂ।
Ballan Di Dharti ਨੂੰ ਅਸੀਂ ਸੀਸ ਝੁਕਾਉਂਦੇ ਹਾਂ।
ਸੱਚਖੰਡ ਦੀ ਤੂੜੀ ਨੂੰ ਚੱਕ ਮਸਤਕ ਲਾਉਂਦੇ ਆਂ। ਇਹ ਸੱਚ ਦਾ ਸੂਰਜ ਏ, ਸਾਰਾ ਜੱਗ ਰੁਸ਼ਨਾ ਦਿੱਤਾ। ਜੋ ਵੀ ਦਰ ਆ ਬੈਠਾ ਸਭ ਪਾਰ ਲੰਘਾ ਦਿੱਤਾ। ਜੋ ਵੀ ਦਰ ਆ ਬੈਠਾ ਸਭ ਪਾਰ ਲੰਘਾ ਦਿੱਤਾ। ਸਤਿਗੁਰ ਦੇ ਚਰਨਾਂ 'ਚ, ਸਤਿਗੁਰ ਦੇ ਚਰਨਾਂ 'ਚ ਲਿਵ ਆਪਣੀ ਲਾਉਂਦੇ ਆਂ।
Ballan Di Dharti ਨੂੰ ਅਸੀਂ ਸੀਸ ਝੁਕਾਉਂਦੇ ਹਾਂ।
ਸੱਚਖੰਡ ਦੀ ਤੂੜੀ ਨੂੰ ਚੱਕ ਮਸਤਕ ਲਾਉਂਦੇ ਆਂ।
ਗੁਰੂ ਸਰਵਣ ਦਾਸ ਜੀ ਨੇ ਜੜ ਐਸੀ ਲਾਈ ਹੈ, ਇਸ ਬੂਟੇ ਨੇ ਸੰਗ ਤੇ ਦੁਨੀਆ ਮਹਿਕਾਈ ਹੈ। ਇਸ ਬੂਟੇ ਨੇ ਸੰਗ ਤੇ ਦੁਨੀਆ ਮਹਿਕਾਈ ਹੈ। ਇਸ ਨਾਮ ਦੇ ਬੂਟੇ ਤੋਂ, ਇਸ ਨਾਮ ਦੇ ਬੂਟੇ ਤੋਂ ਜਿੰਦ ਕੋਲ ਕਮਾਉਂਦੇ ਆਂ।
Ballan Di Dharti nu ਅਸੀਂ ਸੀਸ ਝੁਕਾਉਂਦੇ ਹਾਂ।
ਸੱਚਖੰਡ ਦੀ ਤੂੜੀ ਨੂੰ ਚੱਕ ਮਸਤਕ ਲਾਉਂਦੇ ਆਂ। Ballan Di Dharti ਨੂੰ ਜਿਨ੍ਹਾਂ ਭਾਗ ਲਗਾਏ ਨੇ, ਉਹਨਾਂ ਪਾਰਸ ਬਣ ਸਾਲੋਂ ਸਾਡੇ ਕਰਮ ਜਗਾਏ ਨੇ। ਉਹਨਾਂ ਪਾਰਸ ਬਣ ਸਾਲੋਂ ਸਾਡੇ ਕਰਮ ਜਗਾਏ ਨੇ। ਬੱਲਾਂ ਵਾਲੇ ਸੰਤਾਂ ਦਾ, ਬੱਲਾਂ ਵਾਲੇ ਸੰਤਾਂ ਦਾ ਸਭ ਨਾਮ ਧਿਆਉਂਦੇ ਆਂ।
Ballan Di Dharti ਨੂੰ ਅਸੀਂ ਸੀਸ ਝੁਕਾਉਂਦੇ ਹਾਂ।
ਸੱਚਖੰਡ ਦੀ ਤੂੜੀ ਨੂੰ ਚੱਕ ਮਸਤਕ ਲਾਉਂਦੇ ਆਂ।